ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann ਆਪਣੇ ਫੇਸਬੁੱਕ ਪੇਜ ਤੇ YouTube channel PENDU ZIMIDAAR ਤੇ ਸਾਰੇ ਘੋੜਿਆਂ ਵਾਲੇ ਭਰਾਵਾਂ ਦਾ ਸਵਾਗਤ ਕਰਦਾ ਜੀ। ਅੱਜ ਅਸੀਂ ਸ਼ਹਿਰ ਬਠਿੰਡਾ ਦੇ ਵਿੱਚ ਬੈਠੇ ਹਾਂ ਬਾਈ ਜਬਰਜੰਗ ਹੋਣਾ ਦੇ ਨਾਲ। ਆਪਾਂ ਅੱਜ ਤੋਂ ਤਕਰੀਬਨ ਸਾਲ ਕੁ ਹੋਣ ਵਾਲਾ, ਅੱਗੇ 2 ਕੁ ਮਹੀਨਿਆਂ ਤੱਕ ਸਾਲ ਹੋ ਜਾਣਾਗਾ, ਬਾਈ ਦਾ ਨੁਕਰਾ ਬਸ਼ੇਰਾ ਫਲਮਾਇਆ ਸੀਗਾ, ਜਿਹੜਾ ਬਾਈ ਨੇ ਉਸ ਵਕਤ ਆਪਦੇ ਫਾਰਮ ਦੇ ਉੱਤੇ ਪਰਚੇਜ ਕਰਕੇ ਲੈ ਕੇ ਆਂਦਾ ਸੀਗਾ। ਸੋ ਉਸ ਟਾਈਮ ਸੀਜ਼ਨ ਦੀ ਸ਼ੁਰੂਆਤ ਹਾਲੇ ਹੋਈ ਨਹੀਂ ਸੀਗੀ ਤੇ ਬਾਅਦ ਦੇ ਵਿੱਚ ਕੁਛ ਕੁ ਘੋੜੀਆਂ ਬਾਈ ਹੋਣਾ ਨੇ ਉਹ ਤੋਂ ਮੇਟ ਕਰਾਈਆਂ ਸੀਗੀਆਂ। ਛੋਟੀ ਉਮਰ ਦਾ ਵਛੇਰਾ ਗਾ, ਲੈਜੈਂਡ ਘੋੜੇ ਸਮੁੰਦਰ ਦਾ ਬੱਚਾ, ਤੇ ਅੱਗੇ ਬਹੁਤ ਚੰਗੇ ਰਿਜ਼ਲਟ ਉਹਦੇ ਆਉਣੇ ਆ। jhutika ਸਟੱਡ ਫਾਰਮ ਦੇ ਉੱਤੇ ਬੈਠੇ ਆ ਅੱਜ ਆਪਾਂ ਬਾਈ ਜਬਰਜੰਗ ਹੋਣਾ ਨਾਲ। ਬਸ਼ੇਰੇ ਬਾਰੇ ਆਪਾਂ ਖੁੱਲ੍ਹ ਕੇ ਗੱਲਾਂ ਬਾਤਾਂ ਕਰਾਂਗੇ। ਨਾਮ ਇਹਦਾ ਰੱਖਿਆ ਹੋਇਆ anant, ਬਹੁਤ ਚੰਗੀ ਹਾਈਟ ਦਾ, ਸੋਹਣੇ ਡੀਲ ਡੋਲ ਵਾਲਾ ਘੋੜਾ ਬਣ ਕੇ ਤਿਆਰ ਹੋਇਆ। ਹਾਲੇ ਉਮਰ ਛੋਟੀ ਹੋਈ ਆ, ਕਿੰਨੀ ਉਮਰ ਹੋ ਗਈ, ਕੱਦ ਕਾਠ ਕਿੰਨਾ ਕਰ ਗਿਆ, ਸਾਰੀ ਗੱਲਬਾਤ ਬਾਈ ਜਬਰਜੰਗ ਤੋਂ ਆਪਾਂ ਪੁੱਛਾਂਗੇ। ਤੇ ਕਿੰਨਾ ਕੁ ਟਾਈਮ ਇਹਨਾਂ ਨੂੰ ਜਾਨਵਰ ਰੱਖਦਿਆਂ ਨੂੰ ਹੋ ਗਿਆ, ਐਡਰੈਸ ਵੀ ਸਾਰਾ ਕਲੀਅਰ ਕਰਾਂਗੇ। ਤੇ ਪਹਿਲਾਂ ਬਾਈ ਵਰਗਿਆਂ ਦਾ ਆਪਾਂ ਕਰਦੇ ਹਾਂ ਸਵਾਗਤ। ਇਧਰਲੇ ਪਾਸੇ ਆਪਣੇ ਨਾਲ ਬਾਈ ਪਨੀਤ ਬੈਠੇ ਨੇ। ਸੋ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਜੀ। ਤੇ ਬਾਈ ਜੀ, ਇੱਕ ਤਾਂ ਨਾ ਪਹਿਲਾਂ ਆਪਣੇ ਜਿਵੇਂ jhutika ਸਟੱਡ ਫਾਰਮ ਆਪਣੇ ਪਿਛਲੀ ਲਾਸਟ ਵੀਡੀਓ ਦੇ ਵਿੱਚ ਵੀ ਤੁਸੀਂ ਕਲੀਅਰ ਕੀਤਾ ਸੀ ਵੀ ਆਪਣੀ ਝੁੱਟੀ ਕਾ ਪੱਤੀ ਵੱਜਦੀ ਆ, ਉਸੇ ਕਰਕੇ ਆਪਾਂ ਫਾਰਮ ਦਾ ਨਾਂ ਰੱਖਿਆ ਨਾ ਜੀ, ਝੁੱਟੀ ਪੱਤੀ।
ਹਾਂ ਹਾਂ, ਝੁੱਟੀ ਪੱਤੀ ਦੇ ਨਾਂ 'ਤੇ। ਹਾਂਜੀ
ਠੀਕ ਹੈ ਜੀ। ਤੇ ਇਹਦਾ ਥੋੜਾ ਜਿਹਾ ਬਠਿੰਡੇ ਆਪਾਂ ਨੂੰ ਜੇ ਆਪਣਾ ਇੱਧਰ ਝੀਲਾਂ ਵਾਲੇ ਪਾਸਿਓਂ ਆਈਏ ਜੀ, ਥਰਮਲ ਵਾਲੇ ਪਾਸਿਓਂ, ਤਾਂ ਐਡਰੈਸ ਦੱਸਿਓ ਕਿਹੜੇ ਪਾਸੇ ਨੂੰ ਆਉਣਾ ਪੈਂਦਾ ਜੀ ਆਪਣੇ ਫਾਰਮ ਤੇ?
ਹਾਂਜੀ। ਝੀਲਾਂ ਵਾਲੇ ਪਾਸਿਓਂ ਆਈਏ ਤਾਂ ਰਿੰਗ ਰੋਡ ਤੋਂ ਹੀ ਹੈ ਜੀ। ਰਿੰਗ ਰੋਡ ਤੋਂ ਬਲਦਾਂ ਵਾਲਾ ਚੌਂਕ ਅਤੇ ਉੱਥੋਂ ਮੁਲਤਾਨੀਆ ਰੋਡ ਸਿੱਧੀ ਬਸ।
ਹਾਂਜੀ, ਠੀਕ ਹੈ ਜੀ।
ਹਾਂਜੀ, ਇਸੇ 'ਤੇ ਹੈ।
ਬਲਦਾਂ ਵਾਲੇ ਚੌਂਕ ਤੋਂ ਮੇਰਾ ਖਿਆਲ ਆ ਬਾਈ ਕਿਲੋਮੀਟਰ ਮਸਾਂ ਹੋਣਾ ਆਪਣਾ ਫਾਰਮ ਨਾ ਜੀ।
ਹਾਂ, ਕਿਲੋਮੀਟਰ, ਹਾਂਜੀ।
ਠੀਕ ਹੈ ਜੀ ਬਾਈ। ਤੇ ਬਾਈ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਜਿਹੜਾ ਵੀ ਇਹ ਫਾਰਮ ਦੇ ਉੱਤੇ ਆਪਣੇ ਜਿਹੜਾ ਬਸ਼ੇਰਾ ਬਹੁਤ ਜ਼ਿਆਦਾ ਚੰਗਾ ਤਿਆਰ ਹੋਇਆ ਜੀ।
ਹਾਂਜੀ।
ਲਾਸਟ ਟਾਈਮ ਜਦੋਂ ਆਪਾਂ ਇਹਦੀ ਵੀਡੀਓ ਕੀਤੀ ਸੀ, ਜਦੋਂ ਤੁਸੀਂ ਲਿਆਂਦਾ ਸੀਗਾ ਫਾਰਮ ਦੇ ਉੱਤੇ ਇਹ, ਤੇ ਉਦੋਂ ਨਾਲੋਂ ਇਹਦਾ ਹੁਣ ਉਮਰ ਦੇ ਹਿਸਾਬ ਨਾਲ ਬਹੁਤ ਫਰਕ ਪੈ ਗਿਆ ਜੀ।
ਹਾਂਜੀ ਹਾਂਜੀ।
ਤੇ ਇਹਦੀ ਨਾ ਪ੍ਰੋਪਰ ਲਾਈਨ ਭਰਾਵਾਂ ਨੂੰ ਕਲੀਅਰ ਕਰ ਦਿਓ ਜੀ, ਵੀ ਪਿਓ ਵਾਲੇ ਪਾਸਿਓਂ ਇਹਦਾ ਖਾਨਦਾਨ ਜਿਵੇਂ ਸਮੁੰਦਰ ਵਾਲਾ ਆ ਗਿਆ, ਤੇ ਬਾਕੀ ਗੱਲਬਾਤ ਜਿਹੜੀ ਜੀ ਮਾਂ ਬਾਰੇ ਦੱਸ ਦਿਓ।
ਪਿੱਛੋਂ ਹਾਂ, ਪਿਓ ਸਮੁੰਦਰ ਦਾ। ਮਾਂ ਇਹਦੀ sahliwala line ਦੀ ਸੀ।
ਠੀਕ ਹੈ ਜੀ।
ਹਾਂਜੀ
sahliwala line ਦੀ ਮਾਂ ਇਹਦੀ ਨੁਕਰੀ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਮਾਂ ਦੀ ਹਾਈਟ ਕਿੰਨੀ ਸੀ ਜੀ ਤਕਰੀਬਨ? ਮੇਰਾ ਖਿਆਲ ਆ ਉਹ ਵੀ ਚੰਗੀ ਹਾਈਟ ਦੀ ਵੱਡੀ ਘੋੜੀ ਸੀ।
ਹਾਂਜੀ, ਉਹ 64 inch ਦੱਸਦੇ ਸੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ। ਤੇ ਆਪਾਂ ਬਾਈ ਕਿਹੜੇ ਮਹੀਨੇ ਦੇ ਵਿੱਚ ਲਿਆਂਦਾ ਸੀਗਾ ਇਹ?
ਅਪ੍ਰੈਲ 'ਚ ਲਿਆਂਦਾ ਸੀ, 24 ਅਪ੍ਰੈਲ ਨੂੰ ਪਿਛਲੇ ਸਾਲ।
ਆਪਣੇ ਕੋਲੇ 24 ਅਪ੍ਰੈਲ ਨੂੰ ਇਹਨੂੰ ਸਾਲ ਹੋ ਜਾਊਗਾ ਜੀ ਅੱਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਨਾਂ ਤਾਂ ਜਿਵੇਂ ਆਪਾਂ ਦੱਸ ਹੀ ਦਿੱਤਾ ਵੀ ਇਹਦਾ anant ਰੱਖਿਆ, ਤੇ ਆਪਾਂ ਇਹ ਯਾਦ ਵਰਗਿਆਂ ਤੋਂ ਲਿਆ ਸੀਗਾ ਜੀ, ਮਾਲੇ ਵਾਲਿਆਂ ਤੋਂ, ਹੈ ਨਾ ਜੀ।
ਹਾਂ, anant, ਹਾਂਜੀ। ਹਾਂ ਹਾਂਜੀ, ਮਾਲੇ ਵਾਲਿਆਂ ਤੋਂ, ਹਾਂਜੀ।
ਠੀਕ ਹੈ ਜੀ।
ਇਹ ਦੋ ਸ਼ੋਅ ਵਿਨਰ ਹੀ ਇਹ।
ਤੇ ਹਾਂਜੀ,
ਹਾਂ, ਫਰੀਦਕੋਟ 'ਚ ਵੀ ਥਰਡ ਆਇਆ ਪਿਛਲੇ ਵਾਰੀ ਤੇ ਭੋਗੀਵਾਲ 'ਚ ਵੀ ਥਰਡ ਆਇਆ ਸੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ ਬਾਈ। ਤੇ ਬਾਈ ਹੁਣ ਇਹਦੀ ਉਮਰ ਕਿੰਨੀ ਹੋ ਗਈ ਜੀ?
ਚਾਰ ਦੰਦ, ਹਾਂ, ਦੋ ਦੰਦ ਲੱਗ ਗਿਆ ਹੁਣ, ਚਾਰ ਦੰਦ, ਸੌਰੀ।
ਚਾਰ ਦੰਦ।
ਹਾਂ, ਆਹ 2 ਕੁ ਮਹੀਨੇ ਹੋਏ ਆ, ਹੁਣ ਹੀ ਲੱਗਿਆ।
ਠੀਕ ਹੈ ਜੀ। ਠੀਕ ਹੈ ਜੀ ਬਾਈ।
ਹਾਂਜੀ।
ਤੇ ਹਾਈਟ ਬਾਈ ਕਿੰਨੀ ਕਰ ਗਿਆ ਹੁਣ?
67।
67 ਜੀ, 67 inch ਹਾਈਟ।
ਹਾਂਜੀ।
ਵੈਸੇ ਘੋੜਾ ਦੱਸਦਾ ਵੀ ਹੈ ਜੀ, ਬਾਕੀ ਉਮਰ ਦੇ ਹਿਸਾਬ ਨਾਲ ਹਾਈਟ ਤਾਂ ਇਹਨੇ ਹਜੇ ਹੋਰ ਵੀ ਕਰ ਜਾਣੀ ਹੈ ਜੀ।
ਹਾਂਜੀ। ਹਾਂਜੀ।
ਤੇ ਜਿਵੇਂ ਬਸ਼ੇਰਿਆਂ ਵਾਲੇ ਪਾਸੇ ਤੋਂ ਹੁਣ ਥੋੜ੍ਹਾ ਥੋੜ੍ਹਾ ਘੋੜਿਆਂ ਵਾਲੇ ਪਾਸੇ, ਸਟੈਲੀਅਨ ਪਾਸੇ ਤੁਰਨ ਲੱਗਿਆ ਜੀ, ਹਨਾ।
ਉਹ ਜਾਣ ਲੱਗਿਆ। ਹਾਂਜੀ ਹਾਂਜੀ।
ਤੇ ਬਾਈ ਜੀ ਫਿਰ ਇਹਦੀ ਮੀਟਿੰਗ ਫੀਸ ਕਿੰਨੀ ਰੱਖਤੀ ਤੁਸੀਂ?
ਫੀਸ ਤਾਂ ਵੈਸੇ 21,000 ਰੱਖੀ ਹੈ।
ਹਾਂਜੀ।
ਹਾਂਜੀ। ਜੇ ਕੋਈ ਆ ਜਾਂਦਾ, ਕਿਸੇ ਨੂੰ ਆਪ ਦੱਸੇ ਭਾਈ ਮਜਬੂਰੀ ਆ ਕੋਈ, ਆਪਾਂ ਕਰ ਵੀ ਦੇਵਾਂਗੇ ਉਵੇਂ ਜਿਵੇਂ ਕਰੂਗਾ।
ਠੀਕ ਹੈ ਜੀ, ਵੀ ਐਂ ਕੋਈ ਅੜ ਕੇ ਲੈਣ ਵਾਲਾ ਕੰਮ ਹੈ ਨਹੀਂ, ਵੀ ਜੇ ਕਿਸੇ ਦੀ ਭਰਾ ਦੀ ਮਜਬੂਰੀ ਆ ਤਾਂ ਮਾੜੀ ਮੋਟੀ ਐਡਜਸਟਮੈਂਟ ਹੋ ਜੂ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ। ਹਾਂਜੀ ਹਾਂਜੀ। ਹਾਂਜੀ।
ਠੀਕ ਹੈ ਜੀ ਬਾਈ। ਤੇ ਬਾਈ ਇਹ ਤੋਂ ਹੁਣ ਮੰਨ ਲਓ ਜਿਵੇਂ ਤੁਸੀਂ ਦੱਸਦੇ ਸੀ ਤਕਰੀਬਨ ਆਪਾਂ ਉਸ ਟਾਈਮ ਗਰਮੀ ਦਾ ਸੀਜ਼ਨ ਸੀਗਾ, ਉਦੋਂ ਬਾਅਦ ਚੋਂ 8-10 ਕੁ ਘੋੜੀਆਂ ਮੇਟ ਕਰਾਈਆਂ ਨੇ ਜੀ।
ਆ ਹਾਂਜੀ, ਬਸ ਇੰਨੀਆਂ ਕੀ ਕਰਾਈ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਪਹਿਲਾ ਰਿਜ਼ਲਟ ਇਹਦਾ ਕਦੋਂ ਆਉਣਾ ਜੀ, ਕਿਹੋ ਜਿਹੀ ਘੋੜੀ ਤੇ ਆਉਣਾ?
ਉਹ ਸੰਜਾਫ ਘੋੜੀ ਹੈ।
ਅੱਛਾ ਜੀ।
ਪਹਿਲਾ ਰਿਜ਼ਲਟ ਇਹਦਾ ਮਾਰਚ 'ਚ ਆ ਜਾਣਾ, ਮਤਲਬ ਅੱਧ ਮਾਰਚ 'ਚ ਆਊਗੀ, ਸੂਣ ਵਾਲੀ ਹੈ ਘੋੜੀ ਉਹ।
ਅੱਛਾ ਜੀ।
ਮੈਂ ਥੋੜ੍ਹੇ ਦਿਨ ਹੋਰ ਦੀ ਗੱਲ ਹੋਈ ਸੀ।
ਠੀਕ ਹੈ ਜੀ। ਹਾਂਜੀ।
ਵਧੀਆ ਬਸ ਚੰਗੀ।
ਤੇ ਬਾਕੀ ਵੈਸੇ ਬਸ਼ੇਰਾ ਐਕਟਿਵ ਬਹੁਤ ਆ ਜੀ, ਜਿਹੜੀ ਗੱਲ ਦੇਖਣ ਦੇ ਵਿੱਚ ਮਿਲਦੀ ਹੈ ਇਹਦੇ ਵਿੱਚ।
ਬਾਹਲਾ, ਬਾਹਲਾ ਕਰੰਟ ਆ ਬਾਹਲਾ।
ਵੈਸੇ ਆਪਾਂ ਨੂੰ ਪਤਾ ਵੀ ਸਮੁੰਦਰ ਵਾਲੀ ਲਾਈਨ ਦੇ ਵਿੱਚ ਵੈਸੇ ਹੀ ਕਿਸੇ ਪਾਸਿਓਂ ਘਾਟ ਨਹੀਂ ਹੈਗੀ, ਤੇ ਮਾਂ ਵਾਲੇ ਪਾਸਿਓਂ ਤਾਂ ਲਾਈਨ ਇਹਦੀ ਉਹ ਵੀ ਚੰਗੀ ਆ, ਸਾਲੀ ਵਾਲਾ ਲਾਈਨ ਆ ਗਈ।
ਹਾਂਜੀ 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 ਹਾਂਜੀ
ਤੇ ਸੂਣ ਦੇ ਵਿੱਚ ਤਾਂ ਪਤਾ ਹੀ ਹੈ ਜੀ, ਇਹਨੇ ਕੋਕੇ ਹੀ ਜੜਨੇ ਆਉਣ ਵਾਲੇ ਟਾਈਮ ਦੇ ਵਿੱਚ, ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਰਿਜ਼ਲਟ ਬਾਬੇ ਦੀ ਕਿਰਪਾ ਨਾਲ ਥੋੜ੍ਹੇ ਟਾਈਮ ਤੱਕ ਆਪਾਂ ਨੂੰ ਮਿਲ ਹੀ ਜਾਣਾ।
ਹਾਂਜੀ
ਪੂਰੀ ਚੰਗੇ ਰਿਜ਼ਲਟ ਦੀ ਆਸ ਸਾਨੂੰ ਵੀ ਹੈਗੀ ਹੈ ਜੀ, ਕਿਉਂਕਿ ਘੋੜਾ ਚੰਗਾ ਜਿਵੇਂ ਆਪਾਂ ਦੇਖਦੇ ਹਾਂ ਵੀ ਬਲੱਡ ਲਾਈਨ ਦੇ ਸਿਰ 'ਤੇ ਹੀ ਘੋੜੇ ਨੇ ਅੱਗੇ ਪ੍ਰੋਡਿਊਸ ਕਰਨਾ ਹੁੰਦਾ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਤਾਂ ਕਰਕੇ ਬਾਈ, ਤੇ ਵੈਸੇ ਬਾਈ ਜੀ ਇੱਥੇ ਆਪਣੇ ਜਿਵੇਂ ਫਾਰਮ ਦਾ ਇੱਕ ਦੇਖਿਆ ਤੁਸੀਂ ਉਸ ਟਾਈਮ ਹੀ ਆਪਾਂ ਜਦੋਂ ਬਸ਼ੇਰਾ ਲੈ ਕੇ ਆਏ ਸੀਗੇ ਇਹ, ਉਸੇ ਟਾਈਮ ਹੀ ਆਪਾਂ ਫਾਰਮ ਦਾ ਸੈਟਅਪ ਕੀਤਾ ਜੀ, ਕਮਰੇ ਕੁਮਰੇ ਸਾਰੇ ਉਦੋਂ ਹੀ ਬਣਾਏ ਆ ਜੀ।
ਹਾਂ, ਬਸ ਉਦੋਂ ਹੀ ਕੀਤਾ। ਹਾਂਜੀ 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 ਹਾਂਜੀ।
ਬਹੁਤ ਸੋਹਣੀ ਲੋਕੇਸ਼ਨ ਬਣੀ ਹੈ ਜੀ, ਹਨਾ। ਤੇ ਬਾਕੀ ਡਾਕਟਰ ਸਾਹਿਬ ਇੱਥੇ ਆਪਣੇ ਕੋਲੇ ਜਿਵੇਂ ਘੋੜੀਆਂ ਚੈੱਕ ਕਰਾਉਣ ਵਾਸਤੇ ਮੇਟ ਕਰਾਉਣ ਵੇਲੇ ਆ ਜਾਂਦੇ ਜੀ, ਤੇ ਸਟੇਬਲ ਦਾ ਵਧੀਆ ਬੰਦੋਬਸਤ ਹੈਗਾ।
ਹਾਂ, ਆ ਜਾਂਦੇ। ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਕੋਈ ਘੋੜੀਆਂ ਰੱਖਣੀਆਂ ਹੋਣ, ਇੱਕ ਦਸ ਚੈੱਕ ਪਾਸ ਕਰਾ ਕੇ ਵੀ ਦੇ ਦਾਂਗੇ ਆਪਣੇ ਕੋਲੇ।
ਅੱਛਾ ਜੀ।
ਹਾਂ ਹਾਂ,
ਮੰਨ ਲਓ ਜੇ ਕੋਈ ਭਰਾ ਚਾਹੁੰਦਾ ਵੀ ਦੂਰੋਂ ਨੇੜਿਓਂ ਕੋਈ ਘੋੜੀ ਚੱਲ ਕੇ ਆਉਂਦੀ ਆ, ਕਿਉਂਕਿ ਉਹਨਾਂ ਨੂੰ ਖੱਜਲ ਖਵਾਰੀ ਹੋ ਜਾਂਦੀ ਹੈ ਜੀ ਰਹਿਣ ਕਰਨ ਦਾ, ਕਿਸੇ ਹੋਰ ਸਟੇਟ 'ਚੋਂ ਘੋੜੀ ਆਉਂਦੀ ਆ, ਤਾਂ ਕਰਕੇ ਮੰਨ ਲਓ ਉਹਦੀ ਸਟੇਬਲ ਦੇ ਚਾਰਜ ਦੇ ਹਿਸਾਬ ਨਾਲ ਫਿਰ ਹੋ ਜਾਂਦਾ ਨਾ ਜੀ।
ਉਹ ਰਹਿਣ ਕਰਨ ਦਾ। ਹਾਂਜੀ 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 ਹਾਂਜੀ
ਠੀਕ ਹੈ ਜੀ ਬਾਈ। ਤੇ ਬਾਕੀ ਆਪਣੇ ਫਾਰਮ ਦੇ ਉੱਤੇ ਵੀ ਤੁਸੀਂ ਇਸ ਘੋੜੇ ਤੋਂ ਬਰੀਡਿੰਗ ਪਰਪਜ਼ ਵਾਸਤੇ ਘੋੜੀਆਂ ਰੱਖੀਆਂ ਹੋਣੀਆਂ ਜੀ?
ਹਾਂਜੀ।
ਅੱਛਾ ਜੀ।
ਇਹਦੇ ਵਾਸਤੇ ਵੀ ਰੱਖੀਆਂ।
ਕਿੰਨੀਆਂ ਕੁ ਘੋੜੀਆਂ ਜੀ ਇਸ ਵਕਤ?
ਆਪਣੇ ਕੋਲੇ ਇੱਕ ਤਾਂ ਹੈਗੀ ਲਾਲ ਚੰਬੀ, ਇੱਕ ਹੈਗੀ ਮਾਰਵਾੜੀ ਹੈ।
ਹਾਂਜੀ ਹਾਂਜੀ,
ਹਾਂ, ਇੱਕ ਹੁਣ ਕੱਲ੍ਹ ਹੀ ਸੇਲ ਕਰਤੀ ਮਾਰਵਾੜੀ ਸੀਗੀ।
ਠੀਕ ਹੈ ਜੀ।
ਇੱਕ ਨੁਕਰੀ ਵਛੇਰੀ ਹੈ, ਉਹ ਤਾਂ ਆਪਾਂ ਛੋਟੀ ਹੁੰਦੀ ਪਾਲੀ ਹੈ।
ਹਾਂਜੀ ਹਾਂਜੀ ਹਾਂਜੀ, ਬੱਚੀ ਉਹ ਵੀ ਬਹੁਤ ਸੋਹਣੀ ਬਣੀ ਹੈ ਜੀ, ਤਿਆਰ ਹੋਈ ਆ।
ਹਾਂ, ਉਹ ਤਾਂ ਤੁਸੀਂ ਦੇਖੀ ਹੈ। ਹਾਂ। ਹਾਂਜੀ। ਹਾਂ।
ਬਾਕੀ ਹਾਲੇ ਉਮਰ ਬਹੁਤ ਛੋਟੀ ਆ ਉਹਦੀ ਤਾਂ, ਕੱਦ ਕਾਠ ਸੋਹਣਾ ਕਰਦੀ ਆਉਂਦੀ ਆ, ਲੈਂਥ ਚੰਗੀ।
ਹਾਂ। ਹਾਂਜੀ, ਸ਼ੋਅ ਕੁਆਲਿਟੀ ਆ ਉਹ ਤਾਂ ਪੂਰੀ।
ਉਹ ਵੀ ਮੇਰਾ ਖਿਆਲ ਬਾਈ ਜੀ ਸਮੁੰਦਰ ਲਾਈਨ ਦੀ ਹੈ ਨਾ ਜੀ?
ਉਹ ਵੀ ਹਾਂ, ਇਹੀ ਦਾ ਸਮੁੰਦਰ ਲਾਈਨ ਦੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਆਉਣ ਵਾਲੇ ਟਾਈਮ ਦੇ ਵਿੱਚ ਵੈਸੇ ਤਾਂ ਆਪਾਂ ਨੂੰ ਰਿਜ਼ਲਟ ਦਾ ਕਲੀਅਰ ਹੋ ਹੀ ਜਾਣਾ ਕੁਛ ਟਾਈਮ ਤੱਕ, ਤੁਸੀਂ ਕੀ ਮੰਨ ਕੇ ਚੱਲੇ ਹੋ, ਤੁਹਾਡੇ ਹਿਸਾਬ ਨਾਲ ਘੋੜੇ ਦਾ ਆਉਣ ਵਾਲਾ ਰਿਜ਼ਲਟ ਆ ਜਿਹੜਾ, ਤੁਹਾਨੂੰ ਕਿਵੇਂ ਲੱਗਦਾ ਵੀ ਕਿਹੋ ਜਿਹਾ ਬੱਚਾ ਇਹ ਤੋਂ ਆਉਣ ਦੀ ਆਸ ਆ? ਜਿਹੜੀ ਮੰਨ ਲਓ ਕਨਫਰਮੇਸ਼ਨ ਵਾਈਜ਼ ਜੇ ਆਪਾਂ ਦੇਖੀਏ, ਜਿਵੇਂ ਘੋੜੇ ਦੀ ਆਪਦੀ ਹਾਈਟ ਬਹੁਤ ਚੰਗੀ ਆ ਤੇ ਬਾਕੀ ਲੈਂਥ ਬੜੀ ਆ ਜੀ, ਬਰੀਕੀਆਂ 'ਚ ਸੁੰਬਾਂ ਸਾਂਬਾਂ ਦਾ ਮਜ਼ਬੂਤ ਆ, ਐਕਟਿਵ ਬਹੁਤ ਆ ਜੀ, ਸ਼ੋਅ ਬਹੁਤ ਕਰਦਾ, ਕਰੰਟ ਬਹੁਤ ਜ਼ਿਆਦਾ ਹੈ ਨਾ।
ਵਧੀਆ ਹੀ ਦਿਓ ਜੀ। ਹਾਂ, ਉਹਦੀ ਹਾਈਟ ਬਹੁਤ ਵਧੀਆ, ਚੰਗਾ ਹੀ ਬੱਚਾ ਦੇਊ। ਹਾਂਜੀ। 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 ਹਾਂ, ਬਹੁਤ ਐਕਟਿਵ ਆ। ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਇੱਕ ਤਾਂ ਬਾਈ ਜੀ ਤੁਸੀਂ ਨਾ ਆਪਦਾ ਕੰਟੈਕਟ ਨੰਬਰ ਮੈਂਸ਼ਨ ਕਰ ਦਿਓ।
ਹਾਂਜੀ। 910 506 0001।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਾਕੀ ਬਾਈ ਜਿਵੇਂ ਹੁਣ ਆਪਣੇ ਆਉਣ ਵਾਲੇ ਦਿਨਾਂ ਦੇ ਵਿੱਚ ਮੰਨ ਲਓ ਆਪਾਂ ਕਹਿ ਦਿਓ ਵੀ ਜਗਰਾਵਾਂ ਸ਼ੋਅ ਹੋਣ ਜਾ ਰਿਹਾ ਜੀ, ਉਹਦੇ ਉੱਤੇ ਵੀ ਘੋੜੇ ਨੂੰ ਤੁਸੀਂ ਡਿਸਪਲੇ ਵਾਸਤੇ?
ਹਾਂਜੀ। ਹਾਂ, ਡਿਸਪਲੇ ਲਾਵਾਂਗੇ, ਹਾਂਜੀ, ਲੈ ਕੇ ਜਾਵਾਂਗੇ, ਹਾਂਜੀ।
ਅੱਛਾ ਜੀ, ਡਿਸਪਲੇ ਵਾਸਤੇ ਲੈ ਜਾਣਾ। ਤੇ ਬਾਈ ਜੀ ਜਿਵੇਂ ਮੰਨ ਲਓ ਇੱਕ ਚੀਜ਼ ਮੈਂ ਹੋਰ ਘੋੜੇ ਦੇ ਵਿੱਚ ਦੇਖੀ ਸੀ, ਸਭ ਤੋਂ ਵੱਡੀ ਖਾਸੀਅਤ ਜਿਹੜੀ ਮੈਨੂੰ ਇਹਦੇ ਵਿੱਚ ਲੱਗਦੀ ਆ ਵੀ ਇਹਦੇ ਦੇਮਣ ਨਾ ਵਾਲਾ, ਮੇਰਾ ਖਿਆਲ ਆ ਵੀ 2 ਗੱਠਾਂ ਦੇ ਲਗਭਗ ਨੇੜੇ ਤੇੜੇ ਇਹਦੇ ਦੇਮਣ ਲੱਗਿਆ ਹੋਇਆ ਜੀ।
ਫੁੱਟ ਦਾ ਜੀ ਪੂਰਾ।
ਤੇ ਉਹਨੂੰ ਉਸ ਚੀਜ਼ ਨੂੰ ਜਿਵੇਂ ਭੌਰੀਆਂ ਬਾਈ 'ਚ ਬਹੁਤ ਚੰਗਾ ਗਿਣਿਆ ਜਾਂਦਾ ਜੀ।
ਹਾਂਜੀ। ਹਾਂਜੀ।
ਮੈਂ ਹੁਣ ਤੱਕ ਜਿੰਨੇ ਘੋੜੇ ਦੇਖਿਆ ਜੀ, ਮੇਰਾ ਖਿਆਲ ਆ ਵੀ ਮੈਂ ਪਹਿਲਾ ਘੋੜਾ ਇਹ ਦੇਖਿਆ ਜਿਹਦੇ ਐਡਾ ਵੱਡਾ ਦੇਮਣ ਲੱਗਿਆ ਹੋਇਆ ਨਾ ਜੀ, ਇਹਨੂੰ ਸਭ ਤੋਂ ਚੰਗਾ ਮੰਨਿਆ ਜਾਂਦਾ ਜੀ।
ਹਾਂਜੀ, ਦੇਵ ਮਾਣ ਪਹਿਲਾਂ ਹੀ, ਹਾਂਜੀ। ਹਾਂਜੀ। ਹਾਂਜੀ।
ਤੇ ਵੈਸੇ ਕਿ ਚਲੋ ਕਈ ਭਰਾ ਨਹੀਂ ਵਿਚਾਰ ਕਰਦੇ ਭੌਰੀਆਂ ਦਾ ਮਾੜੀਆਂ ਚੰਗੀਆਂ ਦਾ, ਪਰ ਜਿੰਨਾ ਕਿ ਆਪਾਂ ਦੇਮਣ ਦੀ ਗੱਲ ਕਰੀਏ ਵੀ ਕਹਿੰਦੇ ਹੁੰਦੇ ਆ ਵੀ ਜਿੱਥੇ ਹੋਰ ਭੌਰੀਆਂ ਜਿੰਨੀਆਂ ਮਰਜ਼ੀ ਮਾੜੀਆਂ ਆ ਜਾਣ, ਇਹ ਢੱਕ ਲੈਂਦਾ ਜੀ।
ਹਾਂ, ਮਾੜੀ ਭੌਰੀ ਨੂੰ ਢੱਕ ਲੈਂਦਾ ਇਹ। ਹਾਂਜੀ। ਹਾਂਜੀ।
ਸੋ ਇਹ ਵੀ ਇੱਕ ਪਲੱਸ ਪੁਆਇੰਟ ਬਹੁਤ ਵਧੀਆ ਜੀ ਇਹਦਾ।
ਬਹੁਤ, ਹਾਂਜੀ।
ਤੇ ਬਾਈ ਜੀ ਜਿਵੇਂ ਹੁਣ ਆ ਪਿੱਛੇ ਮੁਕਤਸਰ ਮੰਡੀ ਮੇਲਾ ਲੰਘ ਕੇ ਗਿਆ ਜੀ ਮਾਘੀ ਦਾ, ਉੱਥੇ ਵੀ ਬਛੇਰੇ ਨੂੰ ਲੈ ਕੇ ਗਏ ਸੀ ਤੁਸੀਂ, ਕਿਵੇਂ ਦਾ ਰਿਸਪੌਂਸ ਰਿਹਾ ਜੀ?
ਹਾਂਜੀ। ਹਾਂਜੀ। ਉੱਥੇ ਲੈ ਕੇ ਗਏ ਸੀ, ਹਾਂਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ ਬਾਈ।
ਹਾਂਜੀ।
ਤੇ ਬਾਕੀ ਹੋਰ ਕੋਈ ਗੱਲਬਾਤ ਜਿਹੜੀ ਤੁਸੀਂ ਭਰਾਵਾਂ ਨਾਲ ਸਾਂਝੀ ਕਰਨੀ ਚਾਹੁੰਦੇ ਹੋਵੋ ਜੀ?
ਬਸ ਵਧੀਆ ਜੀ, ਧੰਨਵਾਦ ਤੁਹਾਡਾ, ਆਏ ਤੁਸੀਂ।
ਠੀਕ ਹੈ ਜੀ ਬਾਈ, ਧੰਨਵਾਦ ਬਾਈ ਜੀ।
ਹਾਂਜੀ।
ਤੇ ਦਰਸ਼ਕੋ, ਜਿਵੇਂ ਆਪਾਂ ਬਾਈ ਜਬਰਜੰਗ ਜੀ ਨਾਲ ਗੱਲਬਾਤ ਕੀਤੀ ਹੈਗੀ ਨੁਕਰੇ ਬਛੇਰੇ ਅਨੰਤ ਬਾਰੇ, ਬਾਈ ਜੀ ਨੇ ਜਿਵੇਂ ਦੱਸਿਆ ਵੀ ਇਹਦੀ ਸਟੱਡ ਸਰਵਿਸ ਦੀ ਜਿਹੜੀ ਫੀਸ ਆ 21,000 ਰੁਪਈਆ ਰੱਖੀ ਗਈ ਆ ਤੇ ਇੱਥੇ ਸਟੇਬਲ ਦਾ ਫੁੱਲ ਬੰਦੋਬਸਤ ਆ। ਮੇਨ ਬਠਿੰਡੇ ਦੇ ਵਿੱਚ ਬਾਈ ਜੀ ਨੇ ਪ੍ਰੋਪਰ ਐਡਰੈਸ ਕਲੀਅਰ ਕਰਤਾ ਤੇ ਜੇ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਆ, ਬਾਈ ਜੀ ਨੂੰ ਜਦੋਂ ਮਰਜ਼ੀ ਤੁਸੀਂ ਕਾਲ ਕਰ ਸਕਦੇ ਹੋ। ਤੇ ਜੇ ਕੋਈ ਭਰਾ ਇੰਨੀ 21,000 ਰੁਪਇਆ ਫੀਸ ਨਹੀਂ ਦੇ ਸਕਦਾ, ਮਾੜੀ ਮੋਟੀ ਕੋਈ ਉਹ ਘੱਟ ਦੇਣੀ ਚਾਹੁੰਦਾ, ਤਾਂ ਕੋਈ ਇਹਦੇ 'ਚ ਪ੍ਰੋਬਲਮ ਨਹੀਂ, ਜਿਵੇਂ ਬੇਝਿਜਕ ਹੋ ਕੇ ਬਾਈ ਜੀ ਨੂੰ ਤੁਸੀਂ ਕਾਲ ਕਰ ਸਕਦੇ ਹੋ। ਆਉਣ ਵਾਲੇ ਟਾਈਮ ਦੇ ਵਿੱਚ ਹੁਣ 1.5-2 ਮਹੀਨਿਆਂ ਤੱਕ ਇਹਦੇ ਰਿਜ਼ਲਟ ਦੇਖਣ ਨੂੰ ਮਿਲ ਜਾਣਗੇ। ਬਛੇਰਾ ਬਹੁਤ ਜ਼ਿਆਦਾ ਚੰਗਾ, ਇੱਕ ਤਾਂ ਲਾਈਨ ਵਾਈਜ਼ ਵੀ ਬਹੁਤ ਚੰਗਾ, ਬਾਕੀ ਕਨਫਰਮੇਸ਼ਨ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਈ, ਹਾਈਟ ਬਹੁਤ ਜ਼ਿਆਦਾ ਆ। ਸੋ ਜਦੋਂ ਇਹਦੇ ਰਿਜ਼ਲਟ ਵੀ ਆਉਣਗੇ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਦੋਂ ਤੱਕ ਲਈ ਦੋਸਤੋ ਆਪਣੇ ਚੈਨਲ penduzimidaar ਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ ਨਵੇਂ ਫਾਰਮ ਦੇ ਉੱਤੇ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸ਼੍ਰੀ ਅਕਾਲ।